Socialmediainfluencer Deepika Luthra ਨੇ ਆਪਣੇ ਇੰਸਟਾ ਅਕਾਊਂਟ ਨੂੰ ਬੰਦ ਕਰ ਦਿੱਤਾ। ਜੀ ਹਾਂ, ਦੀਪਿਕਾ ਲੂਥਰਾ ਨੂੰ ਅੱਜ ਬੰਬੀਹਾ ਗੈਂਗ ਤੋਂ ਧਮਕੀ ਮਿਲੀ ਹੈ। ਧਮਕੀ ਤੋਂ ਬਾਅਦ ਪੁਲਿਸ ਸੁਰੱਖਿਆ ਵਧਾ ਦਿੱਤੀ ਗਈ ਹੈ। ਦੋ ਤੋਂ ਵਧਾ ਕੇ ਹੁਣ ਛੇ ਪੁਲਿਸ ਮੁਲਾਜ਼ਮਾਂ ਨੂੰ ਉਸ ਦੀ ਸੁਰੱਖਿਆ ਵਿੱਚ ਤੈਨਾਤ ਕੀਤਾ ਗਿਆ। ਸੋਸ਼ਲ ਮੀਡੀਆ ਇਨਫਲੂਐਂਸਰ ਹੈ ਦੀਪਿਕਾ ਲੂਥਰਾ, ਜਿਸ ਨੂੰ ਲਗਾਤਾਰ ਧਮਕੀ ਹੁਣ ਦੂਸਰੀ ਵਾਰ ਵੀ ਮਿਲੀ ਹੈ। ਹੁਣ ਬੰਬੀਹਾ ਗੈਂਗ ਤੋਂ ਉਸ ਨੂੰ ਧਮਕੀ ਮਿਲੀ ਹੈ। ਹਾਲਾਂਕਿ ਦੀਪਿਕਾ ਲੂਥਰਾ ਨੇ ਹੁਣ ਆਪਣਾ ਇੰਸਟਾ ਅਕਾਊਂਟ ਬੰਦ ਕਰ ਦਿੱਤਾ ਹੈ। ਧਮਕੀ ਤੋਂ ਬਾਅਦ ਪੁਲਿਸ ਸੁਰੱਖਿਆ 'ਚ ਪਰ ਉਸ ਤੇ ਵਾਧਾ ਕਰ ਦਿੱਤਾ ਗਿਆ। ਬੰਬੀਹਾ ਗੈਂਗ ਨੇ ਈਮੇਲ ਦੇ ਜ਼ਰੀਏ ਦੀਪਿਕਾ ਲੂਥਰਾ ਨੂੰ ਧਮਕੀ ਭੇਜੀ ਸੀ। ਮੇਲ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਵੀ ਜ਼ਿਕਰ ਕੀਤਾ ਗਿਆ। ਧਮਕੀ ਵਾਲੀ ਈਮੇਲ ਵਿੱਚ ਹਰਿਆਣਾ ਦੀ ਮਾਡਲ ਸ਼ੀਤਲ ਦੇ ਕਤਲ ਦਾ ਵੀ ਜ਼ਿਕਰ ਕੀਤਾ ਗਿਆ। ਮਾਡਲ ਸ਼ੀਤਲ ਦੀ ਫੋਟੋ ਦੀ ਵੀ ਉਸ ਵਿੱਚ ਸ਼ੇਅਰ ਕੀਤੀ ਗਈ ਹੈ। ਦੱਸ ਦਈਏ ਕਿ amritpalsinghmehron ਪਹਿਲਾਂ ਹੀ ਦੀਪਿਕਾ ਲੂਥਰਾ ਨੂੰ ਧਮਕੀ ਦੇ ਚੁੱਕਿਆ ਤੇ ਹੁਣ ਬੰਬੀਹਾ ਗੈਂਗ ਵੱਲੋਂ ਵੀ ਇੱਥੇ ਧਮਕੀ ਭਰੀ ਈਮੇਲ ਭੇਜੀ ਗਈ ਹੈ। ਧਮਕੀ ਤੋਂ ਬਾਅਦ ਦੀਪਿਕਾ ਲੂਥਰਾ ਨੂੰ ਇੱਥੇ ਪੁਲਿਸ ਸੁਰੱਖਿਆ ਮਿਲੀ ਹੋਈ ਹੈ, ਜਿਸ ਵਿੱਚ ਹੁਣ ਵਾਧਾ ਕੀਤਾ ਗਿਆ। ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਕਤਲ ਦਾ ਮੁੱਖ ਮੁਲਜ਼ਮ ਹੈ ਅੰਮ੍ਰਿਤਪਾਲ ਮਹਿਰੋਂ। ਸੋ ਜਿਸ ਕਦਰ ਇੱਥੇ ਸੋਸ਼ਲ ਮੀਡੀਆ ਇਨਫਲੂਐਂਸਰਸ ਨੂੰ ਲਗਾਤਾਰ ਧਮਕੀਆਂ ਹੁਣ ਦਿੱਤੀਆਂ ਜਾ ਰਹੀਆਂ ਨੇ, ਦੱਸ ਦਈਏ ਕਿ ਹਾਲ ਹੀ ਵਿੱਚ ਜੋ ਕੰਚਨ ਉਰਫ ਕਮਲ ਕੌਰ ਭਾਬੀ ਦਾ ਕਤਲ ਕੀਤਾ ਗਿਆ, ਉਸ ਤੋਂ ਬਾਅਦ ਜਿਹੜਾ ਹੈ ਡਰ ਔਰ ਸਹਿਮ ਇਹਨਾਂ ਸੋਸ਼ਲ ਮੀਡੀਆ ਇਨਫਲੂਐਂਸਰਸ ਤੇ ਇੰਸਟਾ ਜੋ ਚਲਾਉਂਦੇ ਨੇ, ਜੋ ਰੀਲਸ ਬਣਾਉਂਦੇ ਨੇ, ਉਹਨਾਂ ਵਿੱਚ ਪਾਇਆ ਜਾ ਰਿਹਾ ਹੈ। ਤੇ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਕਤਲ ਦਾ ਮੁੱਖ ਮੁਲਜ਼ਮ ਹੈ ਅੰਮ੍ਰਿਤਪਾਲ ਮਹਿਰੋਂ, ਜਿਸ ਦੇ ਵੱਲੋਂ ਪਹਿਲਾਂ ਧਮਕੀ ਦਿੱਤੀ ਗਈ ਸੀ ਔਰ ਉਸ ਤੋਂ ਬਾਅਦ ਹੁਣ ਇੱਥੇ ਈਮੇਲ ਦੇ ਜ਼ਰੀਏ ਇੱਕ ਧਮਕੀ ਹੋਰ ਮਿਲੀ ਹੈ ਦੀਪਿਕਾ ਲੂਥਰਾ ਨੂੰ, ਜਿਸ ਤੋਂ ਬਾਅਦ ਉਸ ਦੀ ਸੁਰੱਖਿਆ 'ਚ ਵੀ ਵਾਧਾ ਕੀਤਾ ਗਿਆ ਹੈ। ਦੋ ਦੀ ਜਗ੍ਹਾ ਛੇ ਮੁਲਾਜ਼ਮ ਲਗਾਏ ਗਏ ਨੇ। ਉੱਥੇ ਹੀ ਉਸਨੇ ਆਪਣਾ ਇੰਸਟਾ ਅਕਾਊਂਟ ਵੀ ਫਿਲਹਾਲ ਦੀਪਿਕਾ ਲੂਥਰਾ ਨੇ ਬੰਦ ਕਰ ਦਿੱਤਾ। ਸੋ ਧਮਕੀ ਤੋਂ ਬਾਅਦ ਪੁਲਿਸ ਸੁਰੱਖਿਆ ਵੀ ਜਿਹੜੀ ਹੈ ਉਹ ਵਧਾਈ ਗਈ ਹੈ। ਮੇਲ 'ਚ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਵੀ ਜ਼ਿਕਰ ਕੀਤਾ ਗਿਆ ਹੈ। ਸੋ ਫਿਲਹਾਲ ਦੋ ਤੋਂ ਵਧਾ ਕੇ ਛੇ ਪੁਲਿਸ ਮੁਲਾਜ਼ਮ ਉਸ ਦੀ ਸੁਰੱਖਿਆ ਵਿੱਚ ਤੈਨਾਤ ਕੀਤੇ ਗਏ ਨੇ। ਇੱਥੇ ਬੰਬੀਹਾ ਗੈਂਗ ਨੇ ਈਮੇਲ ਦੇ ਜ਼ਰੀਏ ਦੀਪਿਕਾ ਲੂਥਰਾ ਨੂੰ ਦੱਸ ਦਈਏ ਕਿ ਧਮਕੀ ਭੇਜੀ ਸੀ। ਸੋ ਇਸ ਤੋਂ ਬਾਅਦ ਜਿਹੜਾ ਹੈ ਦੀਪਿਕਾ ਲੂਥਰਾ ਵੱਲੋਂ ਆਪਣਾ ਇੰਸਟਾ ਅਕਾਊਂਟ ਵੀ ਫਿਲਹਾਲ ਬੰਦ ਕੀਤਾ ਗਿਆ ਹੈ। ਬੱਬਰ ਖਾਲਸਾ ਇੰਟਰਨੈਸ਼ਨਲ ਦਾ ਵੀ ਇਸ ਮੇਲ ਵਿੱਚ ਜ਼ਿਕਰ ਕੀਤਾ ਗਿਆ ਔਰ ਕਿਤੇ ਨਾ ਕਿਤੇ ਜਿਸ ਕਦਰ ਕੰਚਨ ਦਾ ਕਤਲ ਕੀਤਾ ਗਿਆ ਸੀ, ਜਿਸ ਦੀ ਜ਼ਿੰਮੇਵਾਰੀ ਅੰਮ੍ਰਿਤਪਾਲ ਮਹਿਰੋਂ ਨੇ ਲਈ, ਹਾਲਾਂਕਿ ਉਸ ਦੋ ਸਾਥੀਆਂ ਨੂੰ ਜ਼ਰੂਰ ਗ੍ਰਿਫਤਾਰ ਕਰ ਲਿਆ ਗਿਆ, ਲੇਕਿਨ ਉਹ ਹੁਣ ਤੱਕ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਹੈ। ਔਰ ਇੱਥੇ ਹੁਣ ਇੱਕ ਹੋਰ ਧਮਕੀ ਜਿਹੜੀ ਹੈ ਮਿਲੀ ਹੈ ਦੀਪਿਕਾ ਲੂਥਰਾ ਨੂੰ, ਜਿਸ ਤੋਂ ਬਾਅਦ ਉਸ ਦੀ ਸੁਰੱਖਿਆ ਵਿੱਚ ਵਾਧਾ ਹੁਣ ਕਰ ਦਿੱਤਾ ਗਿਆ। ਸੋ ਇਨਫਲੂਐਂਸਰ ਦੀਪਿਕਾ ਲੂਥਰਾ ਨੂੰ ਮੁੜ ਤੋਂ ਧਮਕੀ ਮਿਲੀ ਹੈ। ਧਮਕੀ ਤੋਂ ਬਾਅਦ ਦੀਪਿਕਾ ਲੂਥਰਾ ਨੂੰ ਇੱਥੇ ਹੁਣ ਪੁਲਿਸ ਸੁਰੱਖਿਆ ਜਿਹੜੀ ਮਿਲੀ ਹੈ। ਤਸਵੀਰ ਦੇਖ ਰਹੇ ਹੋ ਜਿੱਥੇ ਉਸ ਦਾ ਘਰ ਹੈ, ਕਿਸ ਕਦਰ ਉੱਥੇ ਸੁਰੱਖਿਆ ਮੁਲਾਜ਼ਮਾਂ ਨੂੰ ਤਾਇਨਾਤ ਕੀਤਾ ਗਿਆ ਹੈ। ਪਹਿਲਾਂ ਜਦੋਂ ਧਮਕੀ ਮਿਲੀ ਸੀ, ਦੋ ਸੁਰੱਖਿਆ ਮੁਲਾਜ਼ਮ ਉਸ ਦੀ ਸੁਰੱਖਿਆ ਲਈ ਤਾਇਨਾਤ ਕੀਤੇ ਗਏ ਸਨ ਤੇ ਹੁਣ ਇਹ ਵਧਾ ਕੇ ਛੇ ਕਰ ਦਿੱਤੇ ਗਏ ਨੇ।
deepikaluthra ਨੂੰ ਅੱਜ ਬੰਬੀਹਾ ਗੈਂਗ ਤੋਂ ਧਮਕੀ ਮਿਲੀ ਹੈ। ਮੇਲ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਇੱਥੇ ਜ਼ਿਕਰ ਕੀਤਾ ਗਿਆ ਹੈ। ਧਮਕੀ ਤੋਂ ਬਾਅਦ ਪੁਲਿਸ ਸੁਰੱਖਿਆ ਜਿਹੜੀ ਹੈ ਉਹ ਵਧਾਈ ਗਈ ਹੈ, ਜੋ ਤਸਵੀਰਾਂ ਦੇਖ ਰਹੇ ਹੋ। ਲੇਕਿਨ ਜਿਸ ਕਦਰ ਇੱਥੇ ਧਮਕੀਆਂ ਮਿਲ ਰਹੀਆਂ ਨੇ ਔਰ ਖਾਸ ਤੌਰ ਤੇ ਜੋ ਕਤਲ ਹੋਇਆ ਕੰਚਨ ਦਾ, ਕਮਲ ਕੌਰ ਉਰਫ ਭਾਬੀ ਦਾ, ਉਸ ਤੋਂ ਬਾਅਦ ਜਿਹੜਾ ਹੈ ਹੁਣ ਹੋਰ ਜ਼ਿਆਦਾ ਇਹਨਾਂ ਇਨਫਲੂਐਂਸਰਸ ਦੇ ਵਿੱਚ ਡਰ ਔਰ ਸਹਿਮ ਪਾਇਆ ਜਾ ਰਿਹਾ ਹੈ। ਔਰ ਇਸ ਦੇ ਚਲਦਿਆਂ ਹੀ ਪੁਲਿਸ ਨੇ ਦੀਪਿਕਾ ਲੂਥਰਾ ਨੇ ਕਿਉਂਕਿ ਸ਼ਿਕਾਇਤ ਦਰਜ ਕਰਾਈ ਸੀ, ਧਮਕੀ ਮਿਲਣ ਦੀ ਗੱਲ ਕਹੀ ਸੀ, ਜਿਸ ਤੋਂ ਬਾਅਦ ਉਹਦੀ ਸੁਰੱਖਿਆ 'ਚ ਵਾਧਾ ਕੀਤਾ ਗਿਆ ਸੀ। ਸੋ ਹੁਣ ਜਿਸ ਤਰ੍ਹਾਂ ਦੇ ਨਾਲ ਈਮੇਲ ਦੇ ਜ਼ਰੀਏ ਇੱਕ ਵਾਰ ਫਿਰ ਉਸ ਨੂੰ ਧਮਕੀ ਮਿਲੀ ਹੈ। ਧਮਕੀ ਵਾਲੀ ਈਮੇਲ ਵਿੱਚ ਹਰਿਆਣਾ ਦੀ ਮਾਡਲ ਸ਼ੀਤਲ ਦੇ ਕਤਲ ਦਾ ਵੀ ਜ਼ਿਕਰ ਹੈ। ਮਨਿੰਦਰ ਮੋਂਗਾ ਦੇ ਨਾਲ ਗੱਲ ਕਰਦੇ ਹਾਂ। ਮਨਿੰਦਰ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਧਮਕੀਆਂ ਜਿਹੜੀਆਂ ਨੇ ਉਹ ਮਿਲ ਰਹੀਆਂ ਨੇ ਇਨਫਲੂਐਂਸਰਸ ਨੂੰ, ਤੇ ਹੁਣ ਦੀਪਿਕਾ ਲੂਥਰਾ ਜਿਸ ਦੀ ਹੁਣ ਸੁਰੱਖਿਆ 'ਚ ਹੋਰ ਵਾਧਾ ਕੀਤਾ ਗਿਆ।
ਆ ਬਿਲਕੁਲ ਅਸੀਂ ਤਸਵੀਰ ਸਾਂਝੀ ਕਰਾਂਗੇ ਦੀਪਿਕਾ ਲੂਥਰਾ ਦੇ ਘਰ ਦੀ, ਜਿੱਥੇ ਇਸ ਵੇਲੇ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਨਜ਼ਰ ਆ ਰਹੇ ਨੇ। ਔਰ ਸਭ ਤੋਂ ਖਾਸ ਗੱਲ ਹੈ ਕਿ ਇਸ ਵੇਲੇ ਅੰਮ੍ਰਿਤਸਰ ਦੇ ਐਸਪੀ ਹੈੱਡਕੁਆਟਰ ਪਰਮਿੰਦਰ ਕੌਰ ਦੀ ਅਗਵਾਈ ਚ ਹੇਠ ਇੱਕ ਅਧਿਕਾਰੀਆਂ ਦੀ ਵਿਸ਼ੇਸ਼ ਟੀਮ ਜਿਹੜੀ ਇਸ ਵੇਲੇ ਦੀਪਿਕਾ ਦੇ ਘਰ ਦੇ ਅੰਦਰ ਮੌਜੂਦ ਹੈ, ਜਿਸ ਦੇ ਵਿੱਚ ਇੱਕ ਡੀਐਸਪੀ ਤੇ ਨਾਲ ਮੋਹਕਮਪੁਰਾ ਥਾਣੇ ਦੇ ਐਸਐਚਓ ਵੀ ਮੌਜੂਦ ਨੇ। ਔਰ ਪਹਿਲਾਂ ਤਾਂ ਤਸਵੀਰ ਸਾਂਝੀ ਕਰ ਰਿਹਾ ਕਿ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਵੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ, ਗਲੀ ਦੇ ਮੋੜ ਤੇ ਵੀ ਮੁਲਾਜ਼ਮ ਤੈਨਾਤ ਕੀਤੇ ਗਏ ਨੇ, ਬੈਰੀਕੇਡਿੰਗ ਵੀ ਕਰ ਦਿੱਤੀ ਗਈ ਹੈ ਘਰ ਦੇ ਬਾਹਰ। ਔਰ ਇਸ ਵੇਲੇ ਅੰਦਰ ਐਸਪੀ ਪੱਧਰ ਦੇ ਅਧਿਕਾਰੀ ਪਰਮਿੰਦਰ ਕੌਰ, ਉਹਨਾਂ ਤੋਂ ਇਲਾਵਾ ਤਿੰਨ ਅਧਿਕਾਰੀ ਹੋਰ ਜੋ ਜਿਹੜੇ ਮੌਜੂਦ ਨੇ, ਡੀਐਸਪੀ ਗਗਨਦੀਪ ਸਿੰਘ ਜੀ, ਐਸਐਚਓ ਮੋਹਿਤ ਕੁਮਾਰ ਸਮੇਤ, ਤੋਂ ਅਧਿਕਾਰੀਆਂ ਵੱਲੋਂ ਸੁਰੱਖਿਆ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਹੁਣ ਦੀਪਿਕਾ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਹਾਲਾਂਕਿ ਗੱਲਬਾਤ ਦਾ ਵਿਸ਼ਾ ਕੀ ਹੈ, ਜੋ ਜ਼ਿਆਦਾ ਸੰਭਾਵਨਾ ਇਸ ਗੱਲ ਦੀ ਨਜ਼ਰ ਆ ਰਹੀ ਕਿ ਜਿਸ ਤਰ੍ਹਾਂ ਪਿਛਲੇ ਤਿੰਨ ਦਿਨ ਤੋਂ ਲਗਾਤਾਰ ਚੌਦਾਂ, ਪੰਦਰਾਂ, ਸੋਲਾਂ ਜੂਨ ਅਲੱਗ-ਅਲੱਗ ਈਮੇਲ ਆਈਡੀਜ਼ ਤੋਂ ਈਮੇਲ ਦੇ ਜ਼ਰੀਏ ਦੀਪਿਕਾ ਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਜਾ ਰਹੀਆਂ, ਤੋਂ ਤਾਜ਼ਾ ਜੋ ਮੇਲ ਆਈ ਹੈ ਉਹ ਬੀਤੀ ਰਾਤ ਅੱਠ ਵਜੇ ਦੇ ਕਰੀਬ ਬੰਬੀਹਾ ਗਰੁੱਪ ਵੱਲੋਂ ਮੁੜ ਤੋਂ ਦੀਪਿਕਾ ਲੂਥਰਾ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਔਰ ਨਾਲ ਇਹ ਵੀ ਚੈਲੰਜ ਕੀਤਾ ਗਿਆ ਕਿ ਸੁਰੱਖਿਆ ਜਿਹੜੀ ਤੁਹਾਨੂੰ ਮਿਲੀ ਆ ਉਹ ਉਹ ਤੈਨੂੰ ਬਚਾਉਣ ਨਹੀਂ ਸਕੇਗੀ। ਤਾਂ ਸਿੱਧੇ ਤੌਰ ਤੇ ਨਾਲ ਜਿਹੜੀ ਤਸਵੀਰ ਲਗਾਈ ਗਈ ਹਰਿਆਣਾ ਜੋ ਇੱਕ ਇਨਫਲੂਐਂਸਰ ਦਾ ਕਤਲ ਦੀ ਲਾਸ਼ ਮਿਲੀ ਹੈ, ਤਾਂ ਉਸ ਦੀ ਵੀ ਤਸਵੀਰ ਜਿਹੜੀ ਹੈ ਉਸ ਈਮੇਲ ਦੇ ਵਿੱਚ ਅਟੈਚ ਕੀਤੀ ਗਈ ਹੈ। ਤਾਂ ਇਹ ਜ਼ਾਹਰ ਜੀ ਗੱਲ ਹੈ, ਇਹਨਾਂ ਹਾਲਾਤਾਂ ਜਦੋਂ ਸਭ ਤੋਂ ਪਹਿਲਾਂ ਕੰਚਨ ਕੁਮਾਰੀ ਦਾ ਕਤਲ ਕੀਤਾ ਗਿਆ, ਉਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਇੱਕ ਪੋਸਟ ਪਾਉਂਦੇ ਨੇ, ਇੱਕ ਵੀਡੀਓ ਅਪਲੋਡ ਕਰਦੇ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ, ਜਿਸ ਦੇ ਵਿੱਚੋਂ ਜਿੱਥੇ ਕੰਚਨ ਕੁਮਾਰੀ ਦੇ ਕਤਲ ਦੀ ਜ਼ਿੰਮੇਵਾਰੀ ਲੈਂਦੇ ਨੇ, ਉੱਥੇ ਨਾਲ ਹੀ ਬਾਕੀ ਇਨਫਲੂਐਂਸਰਾਂ ਨੂੰ ਵੀ ਜਿਹੜਾ ਧਮਕੀ ਦਿੰਦੇ ਨੇ, ਜਿਨ੍ਹਾਂ ਵਿੱਚੋਂ ਉਚੇਚੇ ਤੌਰ ਤੇ ਨਾਂ ਲਿਆ ਜਾਂਦਾ ਦੀਪਿਕਾ ਲੂਥਰਾ ਅਤੇ ਪ੍ਰੀਤ ਜੱਟੀ ਦਾ। ਤੋਂ ਉਸ ਤੋਂ ਬਾਅਦ Deepika Luthra ਮੀਡੀਆ ਦੇ ਮੁਖਾਤਿਬ ਹੁੰਦੀ ਹੈ, ਆਪਣਾ ਦਰਦ ਬਿਆਨ ਕਰਦੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਦੋ ਮਹੀਨੇ ਪਹਿਲਾਂ ਵੀ ਅੰਮ੍ਰਿਤਪਾਲ ਮਹਿਰੋਂ ਵੱਲੋਂ ਉਸ ਨੂੰ ਧੋਖੇ ਦੇ ਨਾਲ ਬੁਲਾਇਆ ਗਿਆ ਸੀ ਔਰ ਉਸ ਤੋਂ ਬਾਅਦ ਉਸ ਤੋਂ ਪ੍ਰੋਮਿਸ ਲਿਆ ਗਿਆ, ਵਚਨ ਕਰਵਾਇਆ ਗਿਆ ਕਿ ਅੱਜ ਤੋਂ ਬਾਅਦ ਕੋਈ ਵੀ ਡਬਲ ਮੀਨਿੰਗ ਕੰਟੈਂਟ ਜਿਹੜਾ ਅਪਲੋਡ ਨਹੀਂ ਕਰੂੰਗੀ ਔਰ ਪਿਛਲੀਆਂ ਸਾਰੀਆਂ ਡਬਲ ਮੀਨਿੰਗ ਵਾਲੀਆਂ ਵੀਡੀਓ ਡਿਲੀਟ ਕਰਵਾ ਦਿੱਤੀ ਗਈ। ਹਾਲਾਂਕਿ ਦੀਪਿਕਾ ਦਾ ਇਹ ਦਾਅਵਾ ਕਿ ਪਿਛਲੇ ਦੋ ਮਹੀਨਿਆਂ 'ਚ ਜਦੋਂ ਦਾ ਅੰਮ੍ਰਿਤਪਾਲ ਮਹਿਰੋਂ ਨੂੰ ਕਮਿਟਮੈਂਟ ਕੀਤੀ ਹੈ, ਪ੍ਰੋਮਿਸ ਕੀਤਾ ਹੈ, ਉਸ ਤੋਂ ਬਾਅਦ ਅੱਜ ਤੱਕ ਉਸ ਵੱਲੋਂ ਕੋਈ ਵੀ ਅਜਿਹਾ ਕੰਟੈਂਟ ਜਿਹੜਾ ਹੈ ਉਹ ਅਪਲੋਡ ਨਹੀਂ ਕੀਤਾ ਗਿਆ। ਤੋਂ ਉਸ ਤੋਂ ਬਾਵਜੂਦ ਜਿਹੜਾ ਹੁਣ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਈਮੇਲ ਦੇ ਜ਼ਰੀਏ ਧਮਕੀ ਦਿੱਤੀ ਜਾ ਰਹੀ। ਹਾਲਾਂਕਿ ਬੀਤੇ ਕੱਲ੍ਹ ਤੋਂ ਪੁਲਿਸ ਦੇ ਦੋ ਸੁਰੱਖਿਆ ਮੁਲਾਜ਼ਮ ਇੱਥੇ ਤੈਨਾਤ ਕੀਤੇ ਗਏ ਸਨ ਦੀਪਿਕਾ ਦੇ ਘਰ ਦੇ ਬਾਹਰ, ਪਵਨ ਨਗਰ ਜਿੱਥੇ ਦੀਪਿਕਾ ਦਾ ਘਰ ਹੈ। ਪਰ ਹੁਣ ਅੱਜ ਕਿਉਂਕਿ ਤਿੰਨ ਦਿਨ ਤੋਂ ਲਗਾਤਾਰ ਕਿਉਂਕਿ ਫਿਰ ਈਮੇਲਸ ਆ ਰਹੀਆਂ, ਤਾਂ ਅੱਜ ਸੁਰੱਖਿਆ ਪ੍ਰਬੰਧ ਹੋਰ ਜ਼ਿਆਦਾ ਚੌਕਸ ਕੀਤੇ ਗਏ ਹੈ। ਸੁਰੱਖਿਆ ਦੇ ਲਿਹਾਜ਼ ਨਾਲ ਜਿੱਥੇ ਮੁਲਾਜ਼ਮਾਂ ਦੀ ਗਿਣਤੀ ਜਿਹੜੀ ਵਧਾਈ ਗਈ ਹੈ, ਉਸ ਤੋਂ ਇਲਾਵਾ ਹੁਣ ਉੱਚ ਅਧਿਕਾਰੀ ਇੱਥੇ ਪਹੁੰਚੇ ਨੇ, ਦੀਪਿਕਾ ਦੇ ਘਰ ਦੇ ਅੰਦਰ ਮੌਜੂਦ ਨੇ, ਦੀਪਿਕਾ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਜ਼ਾਹਰ ਜਿਹੀ ਗੱਲ ਹੈ, ਜਿਹੋ ਜਿਹੇ ਹਾਲਾਤ ਨੇ, ਦੀਪਿਕਾ ਨੂੰ ਸੁਰੱਖਿਆ ਦਾ ਭਰੋਸਾ ਦਿਵਾਇਆ ਜਾ ਰਿਹਾ, ਕਿਉਂਕਿ ਦੀਪਿਕਾ ਜਾਂ ਉਸ ਦਾ ਪੂਰਾ ਪਰਿਵਾਰ ਖੌਫਜ਼ਦਾ ਹੈ, ਸਹਿਮੇ ਹੋਏ ਨੇ।
ਜੀ
ਲਗਾਤਾਰ ਜਿਸ ਤਰ੍ਹਾਂ ਤਰੀਕੇ ਦੇ ਨਾਲ ਇਹ ਵਿਵਾਦ ਭਖਿਆ ਹੋਇਆ ਹੈ, ਲਗਾਤਾਰ ਚੌਦਾਂ, ਪੰਦਰਾਂ, ਸੋਲਾਂ ਤਿੰਨ ਦਿਨ ਤੋਂ ਈਮੇਲਸ ਕੀਤੀਆਂ ਜਾ ਰਹੀਆਂ ਬੱਬਰ ਖਾਲਸਾ ਗਰੁੱਪ ਦੀ ਜਾਂ ਫਿਰ ਬੰਬੀਹਾ ਗਰੁੱਪ ਦੀ, ਤੋਂ ਵੱਖ-ਵੱਖ ਤਰੀਕੇ ਦੇ ਨਾਲ ਮੇਲ ਦੇ ਰਾਹੀਂ ਜੋ ਧਮਕੀਆਂ ਦਿੱਤੀਆਂ ਜਾ ਰਹੀਆਂ।
ਜੀ
ਇੰਤਜ਼ਾਰ ਰਹੂਗਾ ਕਿ ਅਧਿਕਾਰੀ ਕਦੋਂ ਬਾਹਰ ਆਉਂਦੇ ਨੇ, ਮੀਡੀਆ ਦੇ ਨਾਲ ਕੀ ਗੱਲਬਾਤ ਕਰਦੇ ਨੇ, ਸੁਰੱਖਿਆ ਨੂੰ ਲੈ ਕੇ ਹੁਣ ਕਿੰਨੇ ਮੁਲਾਜ਼ਮ ਹੋਰ ਤੈਨਾਤ ਕੀਤੇ ਗਏ ਨੇ।
ਬਿਲਕੁਲ, ਇੱਥੇ ਕਿਉਂਕਿ ਜਿਸ ਕਦਰ ਕਤਲ ਜੋ ਹੋਇਆ ਕੰਚਨ ਦਾ, ਉਸ ਤੋਂ ਬਾਅਦ ਇੱਥੇ ਇਹਨਾਂ ਇਨਫਲੂਐਂਸਰਸ ਵਿੱਚ ਇੱਕ ਜ਼ਰੂਰ ਪਾਇਆ ਜਾ ਰਿਹਾ ਹੈ, ਉਸ ਨੂੰ ਲੈ ਕੇ ਸੁਰੱਖਿਆ ਵੀ ਇੱਥੇ ਵਧਾਈ ਗਈ। ਬਹੁਤ ਬਹੁਤ ਸ਼ੁਕਰੀਆ ਮਨਿੰਦਰ ਫਿਲਹਾਲ ਦੀ ਜਾਣਕਾਰੀ ਲਈ।